ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਪਰ। ਅੱਜ ਤੁਹਾਡੇ ਲਈ ਲੈ ਕੇ ਆਏ ਆਂਗੇ ਵਿਦਆਊਟ ਦੁਪੱਟਾ ਤੇ ਵਿਦ ਦੁਪੱਟਾ ਸੂਟ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਜੋ ਫਸਟਲੀ ਸਕਰੀਨ ਦੇ ਉੱਪਰ ਸ਼ੋਅ ਹੋ ਰਹੇ ਨੇ, ਪਿਓਰ ਕਾਟਨ ਦੇ ਸੂਟ ਰਹਿਣ ਵਾਲੇ ਨੇ, ਮੈਚਿੰਗ ਸੂਟ ਨੇ ਇਹ ਤੇ ਸਟਾਕ ਆ ਜਿਹੜਾ ਇਹਨਾਂ ਸਾਰੇ ਹੀ ਸੂਟਾਂ ਦਾ ਜਿਹੜਾ ਲਿਮਟਿਡ ਰਹਿਣ ਵਾਲਾ, ਸਿੰਗਲ ਸਿੰਗਲ ਇਹ ਸਾਰੇ ਆਪਣੇ ਕੋਲੇ ਪੀਸ ਨੇ। ਜੋ ਨੈਕਸਟ ਸੂਟ ਨੇ, ਉਹ ਵਾਲੇ ਸੂਟ ਵਿਦ ਦੁਪੱਟਾ ਰਹਿਣ ਵਾਲੇ ਨੇ ਤੇ ਸਟੱਫ ਇਹਨਾਂ ਦਾ ਰਹਿਣ ਵਾਲਾ ਪਿਓਰ ਕਾਟਨ ਮੈਚਿੰਗ ਤੇ ਦੁਪੱਟਾ ਵੀ ਇਹਨਾਂ ਦੇ ਨਾਲ ਲੱਗਿਆ ਹੋਇਆ ਹੈਗਾ, ਮਲਮਲ ਦਾ ਦੁਪੱਟਾ ਲੱਗਿਆ ਹੋਇਆ, ਢਾਈ ਮੀਟਰ ਫੁੱਲ ਸਾਈਜ਼ ਦਾ ਦੁਪੱਟਾ ਹੈਗਾ। ਦੁਪੱਟੇ ਦੇ ਫੋਰ ਸਾਈਡ ਆ ਜਿਹੜਾ ਥੋੜ੍ਹਾ ਥੋੜ੍ਹਾ ਧਾਗੇ ਦਾ ਕੰਮ ਕੀਤਾ ਹੋਇਆ ਹੈਗਾ, ਵਰਕ ਕੀਤਾ ਹੋਇਆ ਤੇ ਪੂਰੇ ਦੁਪੱਟੇ ਦੇ ਵਿੱਚ ਵੀ ਹਲਕੀ ਹਲਕੀ ਕਲਰ ਦੀ, ਸੇਮ ਕਲਰ ਦੀ ਬੂਟੀ ਹੈਗੀ। ਤੁਸੀਂ ਸਕਰੀਨ ਦੇ ਉੱਪਰ ਦੇਖ ਹੀ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀਆਂ ਮੈਚਿੰਗਾਂ ਨੇ। ਸਾਢੇ ਅੱਠ ਸੌ ਇਹਨਾਂ ਦਾ ਪ੍ਰਾਈਜ਼ ਆ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆ ਜਿਹੜਾ ਘਰ ਬੈਠੇ ਮੰਗਵਾ ਸਕਦੇ ਹੋ। ਇਹ ਜਿਹੜੇ ਸਾਰੇ ਸੂਟ ਨੇ ਤੁਹਾਨੂੰ ਸਕਰੀਨ ਉੱਪਰ ਸ਼ੋਅ ਹੋ ਰਹੇ ਨੇ, ਤੁਹਾਨੂੰ ਇਹੀ ਮਿਲਣਗੇ। ਇਸ ਤੋਂ ਇਲਾਵਾ ਹੋਰ ਇਹਨਾਂ ਦੇ ਵਿੱਚ ਕਲਰ ਡਿਜ਼ਾਈਨ ਤੁਹਾਨੂੰ ਨਹੀਂ ਮਿਲੇਗਾ। ਇਹ ਸਟਾਕ ਆ ਜਿਹੜਾ ਆਪਣਾ ਸਾਰਾ ਅੱਜ ਦਾ ਇਹ ਲਿਮਟਿਡ ਸਟਾਕ ਰਹਿਣ ਵਾਲਾ ਗਾ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp order ਕਰ ਸਕਦੇ ਹੋ। ਜੇਕਰ ਕੋਈ ਚੈਨਲ ਦੇ ਉੱਪਰ ਨਵਾਂ ਗਾ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਇੱਕ ਆਪਣਾ ਟਾਈਟਲ ਦੇ ਵਿੱਚ WhatsApp group and WhatsApp number ਵੀ ਦਿੱਤਾ ਹੁੰਦਾ। ਜੇਕਰ ਤੁਸੀਂ ਗਰੁੱਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ WhatsApp group ਵੀ ਜੁਆਇਨ ਕਰਨਾ ਕਰ ਸਕਦੇ ਹੋ। ਅੱਜ ਲਈ ਇੰਨੇ ਹੀ ਸੂਟ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।